ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਮਾਰੂ ਰਾਗ ਦੇ ਵਿੱਚ ਜਿਹੜਾ ਸ਼ਬਦ ਆਉਂਦਾ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਵਿੱਚ ਵੀ ਮਹਿੰਗੇ ਸ਼ਬਦ ਆਉਂਦੇ ਨੇ। ਅੱਜ ਆਪਾਂ ਉਚਾਰਨ ਕਰਨੇ ਨੇ। ਕੁਝ ਸੰਗਤਾਂ ਇਹਨਾਂ ਨੂੰ ਗਲਤ ਉਚਾਰਨ ਕਰ ਜਾਂਦੀਆਂ, ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ। ਇਸ ਸ਼ਬਦ ਨੂੰ ਸਾਰੇ ਨੂੰ ਸੁਣਿਓ। ਜਿਹੜੀਆਂ ਤਾਂ ਸੰਗਤਾਂ ਗਲਤ ਉਚਾਰਨ ਕਰਦੀਆਂ, ਉਹਨਾਂ ਨੂੰ ਸਮਝ ਲੱਗ ਜਾਵੇਗੀ ਕਿੱਥੇ ਅਸੀਂ ਗਲਤੀ ਕਰਦੇ ਹਾਂ। ਇਹ 1017 ਅੰਗ ਤੇ ਆਉਂਦਾ ਹੈ, 1017 ਅੰਗ ਤੇ ਆਉਂਦਾ ਹੈ ਮਾਰੂ ਰਾਗ ਦੇ ਵਿੱਚ। ਮਾਰੂ ਮਹੱਲਾ ਪੰਜਵਾਂ। ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ। ਡਾਰਿਓ ਤੇ ਵਿਸਰਾਮ ਲਾਉਣਾ ਹੈ। ਕਾਜ ਉਆ ਕੋ ਲੇ ਸਵਾਰਿਓ, ਇੱਥੇ ਵਿਸਰਾਮ ਹੈ। ਤਿਲ ਨਾ ਦੀਨੋ ਦੋਸ, ਮਨ ਮੇਰੇ RAM ਰੋ ਨਿਤ ਨੀਤ। ਦਇਆਲ ਦੇਵ ਕਿਰਪਾਲ ਗੋਬਿੰਦ, ਸੁਨ ਸੰਤਨਾ ਕੀ ਰੀਤ। ਧਿਆਨ ਰੱਖਣਾ, ਇੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਸੰਤਨਾ ਨਹੀਂ ਕਹਿ ਦੇਣਾ, ਸੰਤਨਾ, ਸੰਤਨਾ ਉਚਾਰਨ ਕਰਨਾ ਹੈ। ਸੰਤਨਾ ਕੀ ਰੀਤ ਰਹਾਉ। ਚਰਨ ਤਲੈ, ਤਲੈ ਪੜਨਾ ਦਲਾਵਾਂ ਦੇ ਨਾਲ। ਚਰਨ ਤਲੈ ਉਗਾਹੇ ਬੈਸਿਓ, ਸ਼ਰਮ ਨਾ ਰਹਿਓ ਸਰੀਰ। ਇਹਨੂੰ ਸ਼ਰਮ ਨਹੀਂ ਪੜ ਜਾਣਾ, ਧਿਆਨ ਰੱਖਣਾ, ਪੈਰ ਵਿੱਚ ਰਾਰਾ ਲੱਗਾ, ਸ਼ਰਮ ਨਾ ਰਹਿਓ ਸਰੀਰ। ਮਹਾਸਾਗਰ ਨਹਿ ਵਿਆਪੈ, ਵਿਆਪੇ ਨਹੀਂ ਪੜ ਦੇਣਾ, ਵਿਆਪੈ ਪੜਨਾ ਦਲਾਵਾਂ ਦੇ ਨਾਲ। ਖਿਨਹਿ ਉਤਰਿਓ ਤੀਰ, ਚੰਦਨ ਅਗਰ ਕਪੂਰ ਲੇਪਨ, ਤਿਸ ਸੰਗੇ ਨਹੀਂ ਪ੍ਰੀਤ। ਬਿਸ਼ਟਾ ਮੂਤਰ ਖੋਦ ਤਿਲ, ਤਿਲ ਮਨ ਨਾ ਮਣੀ ਵਿਪਰੀਤ। ਊਚ ਨੀਚ ਵਿਕਾਰ ਸੁਕ੍ਰਿਤ, ਸੁਕ੍ਰਿਤ ਇਕੱਠਾ ਪਾਠ ਹੈ, ਧਿਆਨ ਰੱਖਣਾ, ਔਂਕੜ ਦੇ ਨਾਲ ਉਚਾਰਨ ਕਰਨਾ। ਹੁਣ ਕਈ ਸੰਗਤਾਂ ਇਹਨੂੰ ਪੜ ਜਾਂਦੀ ਹੈ ਸਲਗਨ, ਸਲਗਨ ਉਚਾਰਨ ਨਹੀਂ ਕਰਨਾ। ਇਸ ਦਾ ਜਿਹੜਾ ਉਚਾਰਨ ਹੈ ਸੰਗਤ ਜੀ, ਸੱਸੇ ਦੀ ਟਿੱਪੀ ਲੱਗੀ ਜਿਹੜੀ, ਇਹ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ। ਲੱਲਾ ਗੱਗਾ ਤੇ ਨੰਨਾ ਇਹ ਵੱਖਰਾ ਕਰ ਦੇਣਾ ਹੈ। ਸੰਗ ਲਗਨ, ਲਗਨ ਪਾਠ ਉਚਾਰਨ ਕਰਨਾ, ਸੰਗ ਲਗਨ, ਸਲਗਨ ਨਹੀਂ ਪੜ ਦੇਣਾ। ਜਿਹੜਾ ਸੱਸੇ ਟਿੱਪੀ ਲੱਗੀ ਇਹ ਵੱਖਰੀ ਕਰਨੀ ਹੈ, ਸੰਬੰਧਕ ਲਾ ਕੇ ਉਚਾਰਨ ਕਰਨੀ ਹੈ, ਤੇ ਲੱਲਾ ਗੱਗਾ ਜਿਹੜਾ ਨੰਨਾ ਇਹ ਵੱਖਰਾ ਕਰ ਦੇਣਾ ਹੈ। ਇਸ ਦਾ ਉਚਾਰਨ ਬਣ ਗਿਆ ਸੰਗ ਲਗਨ, ਸੰਗ ਸੱਸੇ ਟਿੱਪੀ ਸੰਗ ਲਗਨ। ਸੰਗ ਲਗਨ ਸਭ ਸੁਖ ਛਤਰ, ਮਿੱਤਰ ਸੱਤਰ ਨਾ ਕਛੂ ਜਾਣੈ, ਸਰਬ ਜੀਅ ਸੰਮਤ। ਇਹਨੂੰ ਹੁਣ ਕਈ ਸੰਗਤਾਂ ਸਮੱਤ ਪੜ ਜਾਂਦੀਆਂ, ਪਰ ਇਹ ਜਿਹੜਾ ਸ਼ਬਦ ਹੈ ਸੰਗਤ ਜੀ ਪੋਲਾ ਪੜ੍ਹਨਾ, ਸੰਮਤ ਕਹਿਣਾ, ਸੰਮਤ ਪੋਲਾ ਉਚਾਰਨ ਕਰਨਾ, ਸੰਮਤ ਵੀ ਨਹੀਂ ਕਹਿ ਦੇਣਾ। ਸੰਮਤ ਕਵਾਂਗੇ ਫਿਰ ਉੱਤੇ ਟਿੱਪੀ ਲੱਗੇਗੀ। ਇਹ ਧਿਆਨ ਰੱਖਣਾ, ਸੰਮਤ, ਸੰਮਤ ਉਚਾਰਨ ਕਰਨਾ। ਧਿਆਨ ਰੱਖਣਾ ਕਿ ਕਰ ਪਰਗਾਸ ਪ੍ਰਚੰਡ ਪ੍ਰਗਟਿਓ, ਪ੍ਰਚੰਡ ਪ੍ਰਗਟਿਓ, ਅੰਧਕਾਰ ਵਿਨਾਸ਼ ਪਵਿੱਤਰ ਅਪਵਿੱਤਰ ਹੈ। ਇੱਥੇ ਲੱਗਾ ਹਾਹਾ, ਇਹ ਧਿਆਨ ਰੱਖਣਾ ਹਾਹੇ ਦੀ ਆਵਾਜ਼ ਉਚਾਰਨ ਹੋਵੇ। ਪਵਿੱਤਰ ਅਪਵਿੱਤਰ ਹੈ ਕਿਰਨ ਲਾਗੇ, ਮਨ ਨਾ ਭਇਓ ਵਿਖਾਦ, ਸੀਤ ਮੰਦ ਸੁਗੰਧ ਚੱਲਿਓ। ਸਰਬ ਥਾਂ ਸਮਾਨ ਜਹਾ ਸਾ ਕਿਛ ਤਹਾ ਲਾਗਿਓ, ਤਿਲ ਨਾ ਸੰਕਾ ਮਾਨ ਸੁਭਾਏ ਅਭਾਏ। ਇੱਥੇ ਨੂੰ ਸੱਸੇ ਨਾਲ, ਇੱਥੇ ਆੜੇ ਨਾਲ ਧਿਆਨ ਰੱਖਣਾ। ਸੁਭਾਏ ਅਭਾਏ ਸੋ ਨਿਕਟ ਜੋ ਨਿਕਟ ਆਵੈ, ਆਵੇ ਨਹੀਂ ਪੜਨਾ ਆਵੈ। ਸੀਤ ਤਾ ਕਾ ਜਾਏ ਆਪ ਪਰ ਕਾ ਕਛ ਨਾ ਜਾਣੈ। ਸਦਾ ਸਹਿਜ ਸੁਭਾਏ ਚਰਨ ਸਰਨ ਸਨਾਥ ਇਹੋ ਮਨ। ਰੰਗ ਰਾਤੇ ਲਾਲ ਗੋਪਾਲ ਗੁਣ ਨਿਤ ਗਾਓ ਨਾਨਕ ਭਏ ਪ੍ਰਭ ਕਿਰਪਾਲ। ਸੋ ਸੰਗਤ ਜੀ, ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕੀਤਾ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।